ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਹਨਾ। ਤੇ ਲਓ ਜੀ, ਇੱਥੇ ਆਪਾਂ ਆ ਗਏ ਹੈਗੇ ਵਾਪਸ ਹਨਾ। ਮੈਨੂੰ ਤਿੰਨ ਦੀ ਬਜਾਏ ਵੀ ਚਾਰ ਦਿਨ ਲੱਗ ਗਏ ਬਾਹਰ ਹਨਾ। ਤੇ ਹੁਣ ਮੈਂ ਇੱਥੇ ਆਈ ਸੀ ਸਵੇਰੇ ਸਵੇਰੇ ਕਿਚਨ ਦਾ ਕੰਮ ਨਿਬੇੜਨ, ਸਾਰੇ ਸੁੱਤੇ ਪਏ ਆ। ਪਿੱਛੋਂ ਦੀਦੀ ਆ ਗਏ ਸੀਗੇ ਕਿਉਂਕਿ ਮੇਰੀ ਜਠਾਣੀ ਨੇ ਜਾਣਾ ਸੀ, ਦੀਦੀ ਨੇ ਤੇ ਮੇਰੀ ਨਣਦ ਆ ਗਈ ਸੀ। ਛੁੱਟੀਆਂ ਦੇ ਵਿੱਚ ਬਸ ਐਵੇਂ ਹੀ ਚੱਲਦਾ ਹੈ ਹਨਾ। ਤੇ ਮੈਂ ਬਾਹਰ ਚਾਰ ਪੰਜ ਦਿਨ ਮੇਰੇ ਲੱਗ ਗਏ ਹੈਗੇ ਆ। ਤੇ ਇਸ ਤੋਂ ਬਾਅਦ ਮੈਂ ਅੱਜ ਸਵੇਰੇ ਸਵੇਰੇ ਉੱਠ ਕੇ ਹੁਣ ਲੱਗੀ ਸੀ ਕੰਮ ਕਰਨ, ਕਿਉਂਕਿ ਜਦੋਂ ਆਪਾਂ ਘਰੋਂ ਚਲੇ ਜਾਂਦੇ ਹਾਂ ਹਨਾ, ਕੱਪੜੇ ਲੀੜੇ ਦਾ ਸਾਰੇ ਕਾਸੇ ਦਾ ਨਾ ਓਚ ਪੋਚ ਹੀ ਹੋ ਜਾਂਦਾ। ਪਹਿਲਾਂ ਆਪਾਂ ਛੇਤੀ ਛੇਤੀ ਕਰਕੇ ਜਾਂਦੇ ਹਾਂ, ਫਿਰ ਆ ਕੇ ਵੀ ਉਹੀ ਸਿਸਟਮ ਬਣਿਆ ਪਿਆ ਹੁੰਦਾ। ਹੁਣ ਮੈਂ ਸੋਚਿਆ ਵੀ ਪਹਿਲਾਂ ਚਾਹਾਂ ਚੂਹਾਂ ਜਿਹੀਆਂ ਬਣਾ ਦਾਂ, ਬੱਚਿਆਂ ਦਾ ਦੁੱਧ ਬਣਾ ਦਾਂ, ਜਿੰਨੇ ਚਿਰ ਸਾਰੇ ਸੁੱਤੇ ਪਏ ਆ ਹਨਾ। ਸੱਤ ਵੱਜ ਗਿਆ, ਹਾਲੇ ਵੀ ਛੁੱਟੀਆਂ ਦਾ ਕਰਕੇ ਨਾ ਲੇਟ ਉੱਠਦੇ ਆ, ਸਾਰੇ ਸੁੱਤੇ ਪਏ ਆ। ਇੱਕ ਵੱਡਾ ਕੰਮ ਹੋਰ ਆ ਗਿਆ ਹੈਗਾ ਵੀ ਆਂਟੀ ਆ ਜਿਹੜੀ, ਉਹਨਾਂ ਦੇ ਘਰੇ ਇੱਕ ਹੋਰ ਪ੍ਰੋਬਲਮ ਆ ਗਈ ਹੈਗੀ ਹੈ ਤੇ ਇੰਨੇ ਜ਼ਿਆਦਾ ਕੱਪੜੇ ਧੋਣ ਵਾਲੇ ਪਏ ਆ ਤਿੰਨ ਚਾਰ ਦਿਨਾਂ ਦੇ। ਤੇ ਸਭ ਤੋਂ ਪਹਿਲਾਂ ਹੁਣ ਮੈਂ ਸੋਚਿਆ ਸੀ ਵੀ ਚਾਹ ਚੂ ਬਣਾ ਕੇ ਹਨਾ ਤੇ ਆਪਾਂ ਉੱਧਰ ਲਾਉਣੇ ਹੈਗੇ ਆ ਮਸ਼ੀਨ। ਚਲੋ ਜੀ, ਹੁਣ ਆਪਾਂ ਕੱਪੜੇ ਧੋਣ ਦਾ ਅੱਜ ਪੂਰਾ ਕੰਮ ਕਰਨਾ ਹੈਗਾ। ਸਵੇਰੇ ਸਵੇਰੇ ਮੈਨੂੰ ਲੱਗਦਾ ਵੀ ਦੋ ਤਿੰਨ ਘੰਟੇ ਖਪਤ ਹੋ ਜਾਣੇ ਉਹਦੇ ਵਿੱਚ, ਇੰਨੇ ਜ਼ਿਆਦਾ ਕੱਪੜੇ ਪਏ ਆ ਧੋਣ ਵਾਲੇ।
ਤੇ ਲਓ ਜੀ, ਇੱਥੇ ਆਪਣੀ ਜੰਗ ਆ ਜਿਹੜੀ ਸ਼ੁਰੂ ਹੋ ਗਈ ਸੀਗੀ ਕੱਪੜਿਆਂ ਨਾਲ। ਕੱਪੜੇ ਨਾ ਅਸੀਂ ਮਤਲਬ ਇੱਥੇ ਮਸ਼ੀਨ ਦੇ ਵਿੱਚ ਹੀ ਰੱਖੀ ਜਾਂਦੇ ਹੁੰਦੇ ਆ ਹਨਾ, ਬਾਥਰੂਮ ਚੋਂ ਕੱਢ ਕੇ ਨਹਾ ਕੇ। ਤੇ ਅੱਡ ਲਾਂਡਰੀ ਮਤਲਬ ਬਾਸਕਟ ਨਹੀਂ ਹੈਗੀ ਹਨਾ। ਤੇ ਇਹ ਮਸ਼ੀਨ ਨਾ ਉੱਤੋਂ ਤੱਕ ਭਰੀ ਪਈ ਸੀ ਮੇਰੇ ਆਉਂਦਿਆਂ ਨੂੰ ਹਨਾ। ਜਦੋਂ ਮੈਂ ਆ ਕੇ ਪੁੱਛਿਆ ਵੀ ਇਹ ਕੀ ਹੋ ਗਿਆ, ਕੱਪੜੇ ਕਿਉਂ ਨਹੀਂ ਆਂਟੀ ਆਈ ਧੋਣ ਹਨਾ, ਤੇ ਕਹਿੰਦੇ ਵੀ ਉਹਨਾਂ ਦੇ ਉਹਦੀ ਕੁੜੀ ਦੇ ਨਾ, ਮਤਲਬ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਸੀ ਨਾ ਇੱਕ ਵਾਰੀ ਵੀ ਉਹਦੀ ਕੁੜੀ ਦਾ ਐਕਸੀਡੈਂਟ ਹੋ ਗਿਆ ਸੀਗਾ ਹੁਣ ਫੇਰ, ਤੇ ਉਹਦੇ ਚੂਲੇ 'ਚ ਨਾ ਪਲੇਟਾਂ ਵਗੈਰਾ ਪਈਆਂ ਸੀਗੀਆਂ ਨਾ, ਤੇ ਉਹ ਪਲੇਟਾਂ ਕੱਢਣੀਆਂ ਸੀ ਇਸ ਤੋਂ ਬਾਅਦ ਵੀ ਉਹ ਹਿੱਲ ਵੀ ਨਹੀਂ ਸਕਦੀ ਸੀ, ਉਹ ਇਸ ਟਾਈਪ ਨਾਲ ਆਪਰੇਸ਼ਨ ਕਰਵਾਇਆ ਵਾ ਸੀ ਹਨਾ। ਤੇ ਇਸ ਤੋਂ ਬਾਅਦ ਵੀ ਉਹਦੇ ਜਿਹੜੇ ਪਲੇਟਾਂ ਸੀ ਨਾ, ਉਹਦੇ ਨਾਲ ਕੋਈ ਇਨਫੈਕਸ਼ਨ ਵਗੈਰਾ ਫੈਲ ਗਈ, ਜਿੰਨਾ ਕੁ ਮੈਂ ਸੁਣਿਆ। ਮੈਨੂੰ ਮਿਲੀ ਤਾਂ ਹੈ ਨਹੀਂ ਆਂਟੀ, ਕਿਉਂਕਿ ਮੇਰੇ ਪਿੱਛੋਂ ਉਹ ਚਲੀ ਗਈ ਸੀਗੀ। ਦੇਖੋ ਕਿੰਨੀ ਦਿੱਕਤ ਵਿਚਾਰੀ ਦੀ ਵੱਧ ਗਈ ਹੈ ਹਨਾ। ਪਰ ਮੈਨੂੰ ਤਰਸ ਵੀ ਆ ਰਿਹਾ ਸੀਗਾ ਵੀ ਉਹਦੀ ਇਨਫੈਕਸ਼ਨ ਫੈਲ ਗਈ ਆ, ਹਜੇ ਪਤਾ ਨਹੀਂ ਕੀ ਬਣੂਗਾ ਕੀ ਨਹੀਂ। ਉਹ ਕਹਿੰਦੀ ਸੀ ਮੈਂ ਤਿੰਨ ਚਾਰ ਦਿਨਾਂ ਤੋਂ ਬਾਅਦ ਵਾਪਸ ਆਊਂਗੀ। ਤੇ ਵੈਸੇ ਨਾ ਮੋਸਟਲੀ ਐਵੇਂ ਹੁੰਦਾ ਹੈਗਾ, ਜਦੋਂ ਵੀ ਤਿੰਨ ਚਾਰ ਦਿਨਾਂ ਤੋਂ ਆਂਟੀ ਵੀ ਅਸੀਂ ਕਿਤੋਂ ਫੈਮਿਲੀ ਦਾ ਮੈਂਬਰ ਕੋਈ ਬਾਹਰ ਗਿਆ ਹੋਵੇ ਜਾਂ ਕੋਈ ਵੀ ਉਹਦੀ ਜ਼ਿਆਦਾ ਲੋੜ ਹੋਵੇ ਨਾ, ਉਦੋਂ ਉਹਦੇ 'ਤੇ ਵੀ ਦਿੱਕਤ ਆ ਜਾਂਦੀ ਹੈ ਵਿਚਾਰੀ 'ਤੇ ਹੈ ਨਾ। ਉਦੋਂ ਜ਼ਰੂਰ ਛੁੱਟੀ ਕਰਦੀ ਹੈਗੀ ਹੈ ਨਾ। ਜਿਵੇਂ ਹੁਣ ਮੰਨ ਲਓ ਵੀ ਮੇਰੀ ਜਠਾਣੀ ਗਈ ਹੈ, ਮੈਂ ਵੀ ਜਾਣਾ ਸੀ ਛੁੱਟੀਆਂ 'ਚ ਹੈ ਨਾ, ਤੇ ਉਹ ਉਹਦੀ ਪਤਾ ਨਹੀਂ ਕਿਉਂ ਪ੍ਰੋਬਲਮ ਆ ਜਾਂਦੀ ਹੈਗੀ ਹੈ। ਤੇ ਚਲੋ ਇਹ ਤਾਂ ਹੈ ਨਾ ਪਰਮਾਤਮਾ ਦੇ ਵੱਸ ਹੈ ਨਾ, ਕੋਈ ਵੀ ਮੁਸੀਬਤ ਆਉਣੀ, ਪਰ ਆਪਾਂ ਫਿਰ ਵੀ ਚਲੋ ਸਾਥ ਦੇ ਦਿੰਦੇ ਹੈਗੇ ਆ।
ਵੀ ਧੋ ਲੈਂਦੇ ਹੈਗੇ ਵਿੱਚੋਂ ਦੋ ਚਾਰ ਵਾਰੀ। ਤੇ ਅੱਜ ਤਾਂ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਕੁਛ ਮੇਰੇ ਹੋ ਗਏ, ਇੱਕ ਬੈਗ ਭਰਿਆ ਹਨਾ। ਤੇ ਕੱਲ੍ਹ ਮੰਮੀ ਹੋਰਾਂ ਨੂੰ ਵੀ ਅਚਾਨਕ ਸੰਡੇ ਕਰਕੇ ਬਾਹਰ ਜਾਣਾ ਪਿਆ ਸਾਰਿਆਂ ਨੂੰ ਨਾ, ਤੇ ਇਸ ਕਰਕੇ ਨਾ ਬਹੁਤ ਜ਼ਿਆਦਾ ਹੀ ਮਤਲਬ ਹੋ ਗਏ ਹੈਗੇ ਕੱਪੜੇ। ਤੇ ਹੁਣ ਮੈਂ ਸਵੇਰੇ ਸਵੇਰੇ ਉੱਠ ਕੇ ਫਿਰ ਸੋਚਿਆ ਸੀਗਾ ਵੀ ਚਲੋ ਲਾ ਦੂੰਗੀ ਮਸ਼ੀਨ ਹਨਾ, ਜਦੋਂ ਸਾਰੇ ਸੁੱਤੇ ਪਏ ਹੋਣਗੇ, ਅੱਧੇ ਪਚੱਧੇ ਤਾਂ ਹੋਣਗੇ ਹਨਾ, ਕੱਪੜੇ ਧੋਤੇ ਜਾਣਗੇ। ਤੇ ਵਿੱਚੋਂ ਦੀ ਮੈਨੂੰ ਐਂ ਸੀ ਵੀ ਚਲ ਕਿਚਨ ਦਾ ਵੀ ਨਾਲ ਨਾਲ ਕਰੀ ਜਾਵਾਂ ਹਨਾ, ਸਬਜ਼ੀ ਰੱਖਤੀ ਜਿਵੇਂ ਦੇਖ ਲਈ ਹਨਾ, ਤੇ ਇਹ ਵੀ ਕੰਪਲੀਟ ਹੋਣਾ ਚਾਹੀਦਾ ਹੈਗਾ, ਕਿਉਂਕਿ ਜਦੋਂ ਫਿਰ ਸਾਰੇ ਉੱਠ ਜਾਂਦੇ ਆ, ਜਿਵੇਂ ਇਹਨਾਂ ਨੇ ਵੀ ਡਿਊਟੀ 'ਤੇ ਜਾਣਾ ਹੁੰਦਾ ਹੈ ਤੇ ਵੀਰ ਜੀ ਨੇ ਵੀ ਸ਼ਾਇਦ ਕਿਤੇ ਜਾਣਾ ਹੈਗਾ, ਤੇ ਫਿਰ ਇੱਕਦਮ ਉਹਨਾਂ ਨੂੰ ਇਹ ਹੁੰਦਾ ਵੀ ਰੋਟੀ ਦਿਓ, ਰੋਟੀ ਦਿਓ ਹਨਾ, ਭੁਚਾਲ ਜਿਹਾ ਪੈ ਜਾਂਦਾ ਹੈਗਾ। ਤੇ ਬੱਚਿਆਂ ਦਾ ਵੀ ਕੋਈ ਪਤਾ ਨਹੀਂ ਲੱਗਦਾ ਕਦੋਂ ਖਾਣਾ ਮੰਗ ਲੈਣ, ਵੀ ਆਪਣਾ ਰੈਡੀ ਹੁੰਦਾ ਵੀ ਆਪਾਂ ਇਕੱਲਾ ਬਣਾਉਣਾ ਹੀ ਹੁੰਦਾ, ਫੁਲਕੇ ਰਹਿ ਜਾਂਦੇ ਹੈਗੇ, ਵੀ ਇੰਨਾ ਕੰਪਲੀਟ ਪਹਿਲਾਂ ਕਰ ਲਈਦਾ ਹੈਗਾ ਹਨਾ। ਵੈਸੇ ਸਾਰੇ ਲੇਡੀਜ਼ ਨਾਲ ਹੀ ਐਵੇਂ ਹੁੰਦਾ ਵੀ ਜੇ ਕਿਤੇ ਜਾਣਾ ਤਾਂ ਵੀ ਬਹੁਤ ਜ਼ਿਆਦਾ ਸੈਟਿੰਗ ਕਰਕੇ ਜਾਣੀ ਪੈਂਦੀ ਹੈ, ਸਾਰਾ ਕੁਛ ਮਤਲਬ ਇਹਨਾਂ ਨੂੰ ਹੱਥ ਹੇਠ ਕਰਕੇ ਜਾਣਾ ਪੈਂਦਾ ਬਾਕੀ ਫੈਮਿਲੀ ਮੈਂਬਰਾਂ ਨੂੰ ਹਨਾ, ਤੇ ਫਿਰ ਆ ਕੇ ਇਦੋਂ ਜ਼ਿਆਦਾ ਵੱਧ ਜਾਂਦਾ। ਇੱਕ ਤਾਂ ਬਾਹਰ ਦੀ ਥਕਾਵਟ ਹੋ ਜਾਂਦੀ ਹੈਗੀ ਹੈ ਵੀ ਚਲੋ ਜਿੱਥੇ ਵੀ ਆਪਾਂ ਜਾ ਕੇ ਆਉਂਦੇ ਹੈਗੇ ਆ ਹਨਾ।
ਲਓ ਜੀ, ਧੁੱਪ ਬਹੁਤ ਤੇਜ਼ ਹੈ ਤੇ ਅੱਧੇ ਕੱਪੜੇ ਆਪਾਂ ਪਾ ਤੇ ਸੁੱਕਣੇ ਤੇ ਅੱਧੇ ਹੁਣ ਆਪਾਂ ਪਾਉਣ ਜਾ ਰਹੇ ਹਾਂ।
ਤੇ ਇੱਥੇ ਦੀਦੀ ਲੱਗ ਗਏ ਸੀਗੇ, ਬਾਅਦ ਚ ਉੱਠ ਗਏ ਸੀਗੇ ਹਨਾ ਉਹ, ਤੇ ਉਹ ਕੱਪੜੇ ਧੋਣ ਲੱਗ ਗਏ ਫਿਰ ਬੈਠ ਕੇ, ਤੇ ਮੈਂ ਉੱਠ ਕੇ ਇਹ ਕੰਮ ਕਰਨ ਲੱਗ ਗਈ ਵੀ ਕੱਪੜੇ ਸੁੱਕਣੇ ਹੀ ਪਾਉਣ ਲੱਗ ਗਈ ਹਨਾ, ਕਿਉਂਕਿ ਵੇਖੋ ਸੁੱਕ ਉਹਨਾਂ ਦੇ ਥੋੜ੍ਹੇ ਨਾ ਗੋਡੇ ਦੇ ਵਿੱਚ ਪੇਨ ਹੋ ਰਹੀ ਸੀਗੀ। ਮੈਂ ਕਿਹਾ ਚਲੋ ਫਿਰ ਸੁੱਕਣੇ ਮੈਂ ਪਾਏ ਆਉਂਦੀ ਹਾਂ ਹਨਾ, ਵੀ ਤੁਸੀਂ ਇੱਥੇ ਬੈਠ ਜਾਓ। ਤੇ ਸਾਨੂੰ ਇਹ ਸੀਗਾ ਵੀ ਚਲੋ ਅੱਜ ਅੱਜ ਸਾਰਾ ਖਤਮ ਹੋ ਜੇ ਹਨਾ, ਪਰ ਫਿਰ ਵੀ ਇਹਨਾਂ ਨੇ ਬੈੱਡ ਸ਼ੀਟਾਂ ਦਿੱਤੀਆਂ ਨਹੀਂ, ਹਜੇ ਸੁੱਤੇ ਪਏ ਸੀ, ਕਹਿੰਦੇ ਫੇਰ ਲੈ ਲਿਓ। ਮੈਂ ਕਿਹਾ ਵੀ ਚਲੋ ਛੱਡ ਦਿਓ ਬੈੱਡ ਸ਼ੀਟਾਂ ਹਨਾ, ਵੀ ਇਹ ਵੀ ਧੋਤੀਆਂ ਜਾਣਗੀਆਂ। ਹੁਣ ਉਹ ਤਿੰਨੇ ਬੈੱਡ ਸ਼ੀਟਾਂ ਤਿੰਨੋਂ ਬੈੱਡਾਂ ਦੀਆਂ ਹਨਾ ਸ਼ਾਮ ਨੂੰ ਫੇਰ ਹੋ ਜਾਣੀਆਂ, ਉਹ ਫੇਰ ਐਵੇਂ ਲੱਗਣ ਲੱਗ ਜੂਗਾ ਜੇ ਆਂਟੀ ਕੱਲ੍ਹ ਨੂੰ ਨਾ ਆਈ ਤਾਂ ਫਿਰ ਵੀ ਐਂ ਲੱਗੂਗਾ ਵੀ ਹੋ ਹੋ ਫੇਰ ਭਰ ਗਈ ਹੈਗੀ ਆ ਹਨਾ ਪੂਰੀ ਮਸ਼ੀਨ। ਕਿਉਂਕਿ ਸ਼ਾਮ ਨੂੰ ਵੀ ਹੁਣ ਨਾਈਟ ਸੂਟ ਪਾਉਣੇ ਹੁੰਦੇ ਆ ਬੱਚੇ, ਤਾਂ ਫਿਰ ਪਤਾ ਹੀ ਨਹੀਂ ਛੁੱਟੀਆਂ 'ਚ ਘਰੇ ਹੁੰਦੇ ਵੀ ਕਦੋਂ ਗਿੱਲੇ ਕਰ ਲਏ, ਕਦੋਂ ਗੰਦੇ ਕਰ ਲਏ ਹਨਾ, ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਆ ਇਸ ਕਰਕੇ। ਦੇਖੋ ਇੱਥੇ ਨਾਲ ਦੀ ਨਾਲ ਹੀ ਕੱਪੜੇ ਸੁੱਕ ਗਏ ਸੀ, ਇੰਨੀ ਜ਼ਿਆਦਾ ਧੁੱਪ ਸੀਗੀ ਵੀ ਜਿਹੜੇ ਛੋਟੇ ਛੋਟੇ ਸੀ ਕੁਛ ਤਾਂ ਮਸ਼ੀਨ 'ਚ ਅੱਧੇ ਸੁੱਕੇ ਹੁੰਦੇ ਆ ਹਨਾ, ਤੇ ਕਿੰਨੇ ਹੀ ਸੁੱਕ ਗਏ ਸੀਗੇ ਉਧਰ ਹਲਕੇ ਫੁਲਕੇ ਜਿਹੇ। ਚੁੰਨੀਆਂ ਚਾਨੀਆਂ ਤਾਂ ਮੈਂ ਫਿਰ ਵੀ ਥੱਲੇ ਹੀ ਪਾਤੀਆਂ ਸੀ। ਇੱਕ ਸਾਡੇ ਨਾਲ ਇਹ ਪੰਗਾ ਵੀ ਸਾਡੇ ਨਾ ਉੱਪਰ ਪਾਉਣੇ ਪੈਂਦੇ ਆ, ਥੱਲੇ ਤਾਂ ਸਾਡੇ ਕੋਈ ਖਾਸ ਵਿਹੜਾ ਨਹੀਂ, ਛੋਟਾ ਜਿਹਾ ਹੀ ਆ ਹਨਾ। ਤੇ ਇੱਥੇ ਦੇਖ ਲਓ ਵੀ ਸਾਰੀਆਂ ਤਾਰਾਂ ਭਰ ਗਈਆਂ ਹੈਗੀਆਂ, ਉੱਧਰਲੀ ਸਾਈਡ ਵੀ ਤਾਰਾਂ ਮੈਂ ਉਹ ਵੀ ਭਰ ਆਈ ਹਾਂ। ਤੇ ਫਿਰ ਮੈਂ ਇਸ ਤੋਂ ਬਾਅਦ ਬਨੇਰਿਆਂ 'ਤੇ ਪਾਉਣੇ ਸ਼ੁਰੂ ਕਰਤੇ ਸੀ ਹਨਾ, ਵੀ ਜਿਹੜੇ ਨਾਲ ਨਾਲ ਬਨੇਰੇ ਸੀਗੇ। ਫਿਰ ਜਿਵੇਂ ਚਾਰ ਪੰਜ ਪੋਚੇ ਲੱਗੇ ਹੋਏ ਆ ਹਨਾ, ਮੈਟ ਹੋ ਗਏ, ਆਹ ਪੈਰ ਸਾਫ ਪੈਰਦਾਨ ਹੋ ਗਏ ਹਨਾ, ਇਹ ਸਾਰੇ ਚੀਜ਼ਾਂ ਫਿਰ ਵਾਸ਼ ਕਰਨੀਆਂ ਪੈਂਦੀਆਂ ਥੋੜ੍ਹੇ ਦਿਨਾਂ ਬਾਅਦ ਹਨਾ। ਤੇ ਇਹ ਸਾਰੇ ਹੋ ਗਏ। ਹੁਣ ਮੈਨੂੰ ਇਹ ਲੱਗ ਰਿਹਾ ਸੀ ਵੀ ਇੰਨੇ ਜ਼ਿਆਦਾ ਲਾਹੁਣੇ ਹਨਾ, ਇਦੋਂ ਵੀ ਜ਼ਿਆਦਾ ਮੁਸੀਬਤ ਹੋ ਜਾਂਦੀ ਹੈ, ਕਿਉਂਕਿ ਦਸ ਗਿਆਰਾਂ ਵੱਜ ਜਾਂਦੀ ਹੈ ਜਦੋਂ ਲਾਹੁੰਦੇ ਆ, ਤੇ ਉਦੋਂ ਇੰਨੀ ਜ਼ਿਆਦਾ ਤੇਜ਼ ਧੁੱਪ ਹੁੰਦੀ ਹੈ ਨਾ, ਘਬਰਾਹਟ ਹੋਣ ਲੱਗ ਜਾਂਦੀ ਹੈ ਵੀ ਇੰਨੇ ਕੱਪੜਿਆਂ ਨੂੰ ਲਾਹੁੰਦਿਆਂ ਨੂੰ। ਤੇ ਆਂਟੀ ਤਾਂ ਨਾ ਸਾਰੇ ਵਿਚਾਰੇ ਨਾ ਉਹ ਚੁਟਕੀਆਂ ਜਿਹੀਆਂ ਲਾ ਕੇ ਜਾਣਗੇ ਵੀ ਕੋਈ ਡਿੱਗ ਨਾ ਜਾਵੇ ਕੱਪੜਾ। ਤੇ ਅੱਜ ਮੇਰੇ 'ਚ ਤਾਂ ਹਿੰਮਤ ਹੀ ਹੈ ਨਹੀਂ ਸੀ, ਮੈਂ ਕਿਹਾ ਛੱਡ ਪਰਾਂ, ਫਿਰ ਲਾਉਂਗੀ ਫਿਰ ਲਾਉਂਗੀ ਹਨਾ। ਤੇ ਕੋਈ ਅੱਜ ਹਵਾ ਹੁਵਾ ਤਾਂ ਚੱਲਦੀ ਨਹੀਂ ਸੀਗੀ ਵੈਸੇ ਵੀ।
ਤੇ ਅੱਜ ਹਜੇ ਮੈਂ ਸਫਾਈਆਂ ਪਿੱਛੋਂ ਕਰਨੀਆਂ, ਤੇ ਮੈਨੂੰ ਐਂ ਲੱਗੀ ਜਾਂਦਾ ਸੀਗਾ ਵੀ ਸੱਚੀ ਮੈਨੂੰ ਤਾਂ ਦੋ ਵੱਜ ਜਾਣੇ ਆ ਘਰ ਦੇ ਇਹਨਾਂ ਦੇ ਸੁਬਾਹ ਦੇ ਕੰਮਾਂ ਤੇ, ਹਨਾ। ਤੇ ਉੱਧਰੋਂ ਵੀਰ ਜੀ ਹੋਰੇ ਲੱਗੇ ਪਏ ਸੀਗੇ ਏਸੀ ਦੀਆਂ ਜਾਲੀਆਂ ਸਾਫ਼ ਕਰਨ। ਕਹਿੰਦੇ ਚਲ ਤੂੰ ਹਜੇ ਸਫਾਈਆਂ ਤਾਂ ਨਹੀਂ ਕਰਨੀਆਂ ਹੈਗੀਆਂ, ਵੀ ਦੋਨੇ ਤਿੰਨੇ ਏਸੀਆਂ ਦੀਆਂ ਜਾਲੀਆਂ ਜਿਹੜੀਆਂ ਅੱਜ ਸਾਫ਼ ਕਰ ਦਿੰਨੇ ਹੈਗੇ ਆ, ਹਨਾ। ਕਿਉਂਕਿ ਜਦ ਇਹਨਾਂ 'ਚ ਵੀ ਨਾ ਮਿੱਟੀ ਪੈ ਜਾਂਦੀ ਹੈਗੀ। ਇੱਕ ਤਾਂ ਹਨੇਰੀਆਂ ਨੂਰੀਆਂ ਬਹੁਤ ਚੱਲਦੀਆਂ ਕਿ ਜਦੋਂ ਆਪਾਂ ਝਾੜੂ ਕੱਢਦੇ ਹੈਗੇ ਆ, ਹਨਾ, ਕਈ ਵਾਰੀ ਆਪਾਂ ਫੈਨ ਆਫ ਨਹੀਂ ਨਾ ਕਰਦੇਗੇ, ਤੇ ਉਹ ਜਾਂ ਕਰ ਵੀ ਲਓ ਤਾਂ ਵੀ ਜਿਹੜੀ ਨਿੱਕੀ ਨਿੱਕੀ ਜਿਹੀ ਹੁੰਦੀ ਹੈਗੀ ਆ, ਹਨਾ, ਲੂਈ ਜਿਹੀ ਉੱਡ ਉੱਡ ਕੇ ਨਾ ਉਹ ਸਾਰੇ ਏਸੀਆਂ ਦੀਆਂ ਜਾਲੀਆਂ 'ਚ ਪੈ ਜਾਂਦੀ ਹੈਗੀ ਆ, ਤੇ ਉਹ ਫਿਰ ਥੋੜ੍ਹੇ ਦਿਨਾਂ ਬਾਅਦ ਸਾਫ਼ ਕਰਨੀਆਂ ਪੈਂਦੀਆਂ। ਪਹਿਲਾਂ ਤਾਂ ਡਿਊਟੀ ਮੇਰੇ ਹਸਬੈਂਡ ਦੀ ਹੁੰਦੀ ਸੀਗੀ, ਤੇ ਹੁਣ ਜਦੋਂ ਦੇ ਇਹ ਬਿਮਾਰ ਹੋਏ ਆ ਤੇ ਇਹ ਬਸ ਐਂ ਕਰ, ਇਹ ਬਹੁਤ ਮਤਲਬ ਡੀਪਲੀ ਕੰਮ ਕਰਦੇ ਆ, ਕਲੀਨਿੰਗ ਬਹੁਤ ਅੱਛੀ ਕਰਦੇ ਹੁੰਦੇ ਸੀ ਪੱਖਿਆਂ ਪੁੱਖਿਆਂ ਦੀ। ਹੁਣ ਇਹਨਾਂ ਨੂੰ ਘਬਰਾਹਟ ਹੁੰਦੀ ਰਹਿੰਦੀ ਹੈ ਵੀ ਇਹਨੂੰ ਕਰ ਦੋ ਕਰ ਦੋ, ਰੌਲਾ ਪਾਉਂਦੇ ਆ। ਤੇ ਛੁੱਟੀਆਂ ਕਰਕੇ ਵੀਰ ਜੀ ਹੈਗੇ ਮੇਰੇ ਜੇਠ ਟੀਚਰ ਹੈ, ਤੇ ਇਹਨਾਂ ਦੀ ਪੋਸਟਿੰਗ ਬਾਹਰ ਹੈ, ਕਾਫੀ ਦੂਰ ਹੈ, ਇਹ ਉੱਥੇ ਹੀ ਰਹਿੰਦੇ ਆ ਕਮਰਾ ਲੈ ਕੇ। ਕਾਫੀ ਜ਼ਿਆਦਾ ਟੀਚਰ ਦੋ ਤਿੰਨ ਮੁੰਡੇ ਹੈਗੇ ਮਾਸਟਰ, ਉਹ ਇਕੱਠੇ ਰਹਿੰਦੇ ਹੈਗੇ ਆ ਉੱਥੇ। ਤੇ ਇਹ ਆਏ ਸੀਗੇ ਹੁਣ ਛੁੱਟੀਆਂ ਦਾ, ਤੇ ਛੁੱਟੀਆਂ 'ਚ ਇਹਨਾਂ ਤੋਂ ਫਿਰ ਕੰਮ ਕਰਵਾ ਲਈਦਾ, ਹਨਾ, ਆਲਤੂ ਫਾਲਤੂ ਜਿਹੜੇ ਹੁੰਦੇ ਹੈਗੇ ਆ। ਤੇ ਲਓ ਜੀ, ਅੱਜ ਆਪਾਂ ਇਹ ਧੋਬੀ ਘਾਟ ਬਣਾਤਾ ਘਰ, ਹਨਾ, ਰੰਗ ਬਰੰਗ ਹੋ ਗਿਆ ਸਾਰਾ ਕੋਠਾ। ਤੇ ਇੱਥੇ ਆਪਾਂ ਆਏ ਸੀਗੇ ਸ਼ਾਮ ਨੂੰ ਮਾਰਕੀਟ। ਦੀਦੀ ਨੂੰ ਅਚਾਨਕ ਹੀ ਇਹ ਹੋ ਗਿਆ ਵੀ ਇਹ ਵੀ ਚਲੀ ਜਾਊਗੀ ਨਾ, ਮੈਂ ਦੋ ਕੁ ਦਿਨਾਂ ਨੂੰ ਮੈਂ ਵੀ ਪੇਕੀ ਜਾਣਾ, ਹਨਾ, ਮੇਰੀ ਸਿਸਟਰ ਆਊਗੀ ਉੱਧਰੋਂ। ਤੇ ਕਹਿੰਦੇ ਮੈਂ ਤਾਂ ਮਾਰਕੀਟ 'ਚੋਂ ਸਮਾਨ ਲਿਆਉਣਾ ਸੀ। ਉਹ ਸਿਲਾਈ ਕਰਦੇ ਹੁੰਦੇ ਆ ਵੀ ਮੰਮੀ ਦੇ ਸੂਟ ਇੱਥੇ ਆ ਕੇ ਹੀ ਸੀ ਦਿੰਦੇ ਹੈਗੇ ਆ। ਤੇ ਕਹਿੰਦੇ ਚਲੋ ਛੋਟਾ ਛੋਟਾ ਸਮਾਨ ਲਿਆਉਣ ਵਾਲਾ ਸੀਗਾ, ਹਨਾ। ਤੇ ਅਸੀਂ ਗਏ ਇੱਥੇ ਸੀ ਟੇਲਰ ਮਟੀਰੀਅਲ ਵਾਲੀ ਸ਼ਾਪ ਤੇ, ਇੱਥੇ ਬੜਾ ਸੋਹਣਾ ਸਮਾਨ ਸੀਗਾ, ਹਨਾ। ਸਮਾਨ ਤਾਂ ਬਹੁਤ ਦਿਲ ਕਰਦਾ ਸੀ ਦੇਖੀ ਜਾਈਏ, ਪਰ ਉਹਨਾਂ ਨੂੰ ਨਾ ਸੱਤ ਵਜੇ ਅਸੀਂ ਮਾਰਕੀਟ ਪਹੁੰਚੇ ਹਾਂ ਤੇ ਇੱਥੇ ਸਾਢੇ ਅੱਠ ਪੌਣੇ ਨੌ ਦਾ ਟਾਈਮ ਹੋਇਆ ਪਿਆ ਸੀ। ਤੇ ਘਰੇ ਆ ਕੇ ਮੈਂ ਰੋਟੀ ਪਾਣੀ ਸਾਰਾ ਕਰਨਾ ਸੀ।
ਜੀ ਆਪਾਂ ਆ ਗਏ ਹੈਗੇ ਆ ਵਾਪਸ ਮਾਰਕੀਟ ਚੋਂ, ਤੇ ਹੁਣ ਆਪਾਂ ਕਰਦੇ ਹੈਗੇ ਆ ਰੋਟੀ ਪਾਣੀ, ਹਨਾ, ਡਨ। ਤੇ ਟਾਈਮ ਜਿਹੜੇ ਨੌ ਵੱਜ ਚੁੱਕੇ ਹੈਗੇ ਆ, ਸਵਾ ਨੌ ਦੇ ਕਰੀਬ ਟਾਈਮ ਹੋ ਗਿਆ ਹੈਗਾ। ਤੇ ਅੱਜ ਬਹੁਤ ਲੇਟ ਆ, ਮੈਂ ਕਿਹਾ ਵੀ ਜਲਦੀ ਜਲਦੀ ਖਾ ਲਓ। ਬੱਚਿਆਂ ਨੇ ਕੁਝ ਹੋਰ ਖਾ ਲਿਆ, ਹਨਾ, ਲਿਆ ਕੇ, ਤੇ ਦੋ ਚਾਰ ਫੁਲਕੇ ਬਣਾਉਣੇ ਆ। ਇਸ ਤੋਂ ਬਾਅਦ ਆਪਾਂ ਦੁੱਧ ਦਾ ਕੰਮ ਡਨ ਕਰਕੇ ਤੇ ਆਪਾਂ ਫਿਰ ਟਿਕਦੇ ਹੈਗੇ ਆ, ਰਾਤ ਹੋਣ ਵਾਲੀ ਹੈ ਨਾ। ਤੇ ਲਓ ਜੀ, ਇੱਥੇ ਵੀਡੀਓ ਦਾ ਕਰਦੇ ਐਂਡ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ। Bye bye.